ਜਿੰਮ ਸੀ ਜੀ, ਮੈਂ 6 ਕੁ ਮਹੀਨੇ ਪਹਿਲਾਂ ਜਿੰਮ ਸੇਲ ਕਰਤੀ ਸਰ, ਕਿਉਂਕਿ ਗੇਮ ਕਰਨ ਲਈ ਮੈਨੂੰ ਡਾਇਟ ਦੀ ਲੋੜ ਸੀ, ਤਾਂ ਡਾਇਟ ਕਰਨ ਦੇ ਲਈ ਪੈਸੇ ਚਾਹੀਦੇ ਸੀ, ਤਾਂ ਪੈਸੇ ਹੈ ਨਹੀਂ ਸੀ, ਇਸ ਕਰਕੇ ਜੀ ਮੈਂ ਆਪਣਾ ਜਿੰਮ ਸੇਲ ਕਰ ਦਿੱਤਾ ਸੀ। ਔਕੜਾਂ ਬਹੁਤ ਆਈਆਂ ਜੀ, ਜਦੋਂ ਖੇਡਣ ਜਾਈਦਾ ਜੀ ਉਦੋਂ ਵੀ ਬਹੁਤ ਔਕੜਾਂ ਆਉਂਦੀਆਂ ਜੀ। ਕਈ ਵਾਰ ਤਾਂ ਮੈਨੂੰ ਇੱਥੇ ਤੱਕ ਕਿਹਾ ਜਾਂਦਾ ਕਿ ਤੂੰ ਹੈਂਡੀਕੈਪ ਹੀ ਨਹੀਂ, ਤਾਂ ਉੱਥੇ ਬਹੁਤ ਕੁਛ ਝੱਲਣਾ ਪੈਂਦਾ ਜੀ। ਇੰਨਾ ਕੁਛ ਕੀਤਾ ਕਿਹਦੇ ਖਾਤਰ ਹੈ, ਇੰਨੇ ਇਹ ਗੇਮ ਕੀਤੀ ਕਿਉਂ ਹੈ, ਹੁਣ ਤਾਂ ਮੈਂ ਪਛਤਾ ਰਿਹਾ ਜੀ ਇੰਨੇ ਮੈਡਲ ਜਿੱਤਣ ਦੇ ਬਾਵਜੂਦ ਵੀ। 22-23 ਸਾਲ ਹੋ ਗਏ ਜੀ ਇਹ ਜਿੰਮ ਲਾਉਂਦਿਆਂ ਅਤੇ ਗੇਮ ਕਰਦਿਆਂ ਨੂੰ। ਸੰਨ 2002 ਦੇ ਵਿੱਚ ਮੈਂ ਸਟਾਰਟ ਕੀਤਾ ਤਾ ਜੀ।
ਖੇਡਾਂ ਤੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਦੇ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾਂਦੇ ਨੇ, ਪਰ ਇਹਨਾਂ ਦੀ ਅਸਲੀਅਤ ਕੁਝ ਹੋਰ ਹੀ ਹੈ। ਇੱਕ ਪਾਸੇ ਤਾਂ ਨੌਜਵਾਨ ਨੈਸ਼ਨਲ, ਅੰਤਰਰਾਸ਼ਟਰੀ ਪੱਧਰ ਤੇ ਗੋਲਡ, ਸਿਲਵਰ, ਕਾਂਸ ਮੈਡਲ ਹਾਸਲ ਕਰ ਰਹੇ ਨੇ, ਆਪਣੇ ਦੇਸ਼ ਦਾ ਤੇ ਪੰਜਾਬ ਦਾ ਨਾਂ ਚਮਕਾ ਰਹੇ ਨੇ, ਪਰ ਇਹਨਾਂ 'ਚੋਂ ਬਹੁਤ ਜ਼ਿਆਦਾ ਖਿਡਾਰੀ ਅਜਿਹੇ ਵੀ ਨੇ ਜੋ ਉਪਲਬਧੀਆਂ ਹਾਸਲ ਕਰਨ ਦੇ ਬਾਵਜੂਦ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਹ ਹੈ ਖਿਡਾਰੀ ਮੁਹੰਮਦ ਨਦੀਮ, ਜਿਸ ਨੇ ਦੇਸ਼ ਤੇ ਪੰਜਾਬ ਲਈ ਹੁਣ ਤੱਕ ਕਈ ਗੋਲਡ ਮੈਡਲ ਹਾਸਲ ਕੀਤੇ ਨੇ, ਪਰ ਬਾਵਜੂਦ ਖਿਡਾਰੀ ਨੂੰ ਨਾ ਤਾਂ ਬਣਦਾ ਸਨਮਾਨ ਮਿਲ ਰਿਹਾ ਹੈ, ਨਾ ਡਾਈਟ ਤੇ ਨਾ ਹੀ ਉਸ ਦੀ ਪ੍ਰੈਕਟਿਸ ਕਰਵਾਈ ਜਾ ਰਹੀ ਹੈ। ਮੁਹੰਮਦ ਨਦੀਮ malerkotla ਦਾ ਰਹਿਣ ਵਾਲਾ ਹੈ, ਪੈਰਾ ਪਾਵਰ ਲਿਫਟਿੰਗ ਗੇਮ ਦਾ ਖਿਡਾਰੀ ਹੈ। 80% ਅੰਗਹੀਣ ਹੋਣ ਦੇ ਬਾਵਜੂਦ ਉਸਨੇ ਕਦੇ ਹੌਸਲਾ ਨਹੀਂ ਛੱਡਿਆ। ਖੇਡਾਂ ਲਈ ਆਪਣਾ ਜਿੰਮ ਤੱਕ ਵੇਚ ਦਿੱਤਾ, ਪਰ ਸਰਕਾਰ ਦੀ ਬੇਰੁਖੀ ਕਰਕੇ ਨਦੀਮ ਨਿਰਾਸ਼ ਹੈ, ਕਿਉਂਕਿ ਉਸ ਦਾ ਕਹਿਣਾ ਹੈ ਕਿ ਉਹ ਦੇਸ਼ ਲਈ ਇੰਟਰਨੈਸ਼ਨਲ ਖੇਡਣ ਦੀ ਤਿਆਰੀ ਕਰ ਰਿਹਾ ਹੈ, ਪਰ ਉਸ ਦਾ ਨਾ ਤਾਂ ਪ੍ਰਸ਼ਾਸਨ ਤੇ ਨਾ ਸਰਕਾਰ ਕੋਈ ਉਸ ਦਾ ਸਾਥ ਨਹੀਂ ਦੇ ਰਹੀ।
ਮੈਨੂੰ ਲਗਭਗ 22-23 ਸਾਲ ਹੋ ਗਏ ਜੀ ਇਹ ਜਿੰਮ ਲਾਉਂਦਿਆਂ ਅਤੇ ਗੇਮ ਕਰਦਿਆਂ ਨੂੰ। ਸੰਨ 2002 ਦੇ ਵਿੱਚ ਮੈਂ ਸਟਾਰਟ ਕੀਤਾ ਤਾ ਜੀ। ਸਰ, ਦੁਖੀ ਇਸ ਕਰਕੇ ਹਾਂ ਕਿ ਪਿਛਲੇ ਸਾਲ ਜੋ ਸਾਲ ਗੁਜ਼ਰਿਆ, ਉਹਦੇ ਵਿੱਚ ਮੇਰੇ ਦੋ ਗੋਲਡ ਮੈਡਲ ਸੀ, ਇੱਕ ਮੇਰਾ ਨੈਸ਼ਨਲ ਵਿੱਚੋਂ ਅਤੇ ਦੂਜਾ ਖੇਲੋ ਇੰਡੀਆ ਜਿਹੜੇ ਪੈਰਾ ਗੇਮਸ ਉਹਦੇ ਵਿੱਚੋਂ ਗੋਲਡ ਮੈਡਲ ਸੀ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਸਰ, ਨਾ ਤਾਂ ਮੇਰੀ malerkotla ਪ੍ਰਸ਼ਾਸਨ ਖੇਡ ਵਿਭਾਗ ਵੱਲੋਂ ਅਤੇ ਨਾ ਹੀ ਉਰੇ ਦੇ ਆਪਣੇ ਕੋਈ ਵਿਧਾਇਕ MLA ਵੱਲੋਂ ਕੋਈ ਮੇਰੀ ਪੁੱਛ ਗਿਣਤ ਹੋਈ ਹੈ ਜੀ, ਅਤੇ ਨਾ ਹੀ ਮੈਨੂੰ ਹਾਲੇ ਤੱਕ ਕੋਈ ਜੋਬ ਵਗੈਰਾ ਵੀ ਦਿੱਤੀ ਗਈ ਸਰਕਾਰ ਵੱਲੋਂ।
ਜਿੰਮ ਹੁੰਦਾ ਸੀ ਤੁਹਾਡਾ?
ਹਾਂਜੀ ਸਰ, ਜਿੰਮ ਸੀ ਜੀ। ਮੈਂ 6 ਕੁ ਮਹੀਨੇ ਪਹਿਲਾਂ ਜਿੰਮ ਸੇਲ ਕਰਤੀ ਸਰ, ਕਿਉਂਕਿ ਗੇਮ ਕਰਨ ਲਈ ਮੈਨੂੰ ਡਾਇਟ ਦੀ ਲੋੜ ਸੀ, ਤਾਂ ਡਾਇਟ ਕਰਨ ਦੇ ਲਈ ਪੈਸੇ ਚਾਹੀਦੇ ਸੀ, ਤਾਂ ਪੈਸੇ ਹੈ ਨਹੀਂ ਸੀ, ਇਸ ਕਰਕੇ ਜੀ ਮੈਂ ਆਪਣਾ ਜਿੰਮ ਸੇਲ ਕਰ ਦਿੱਤਾ ਸੀ ਜੀ। ਉਹਦੇ ਖਰਚੇ 'ਤੇ ਜੀ ਮੈਂ ਹੁਣ ਗੇਮ ਕਰ ਰਿਹਾ ਅਤੇ ਜਿਹੜਾ ਮੈਂ ਕੰਪੀਟੀਸ਼ਨ ਖੇਡਦਾ ਉਹੀ ਜੋ ਮੇਰੇ ਕੋਲ ਪੈਸੇ ਨਹੀਂ ਉਹੀ ਚਲਾ ਕੇ ਮੈਂ ਕਰ ਰਿਹਾ।
ਕਿੱਥੇ ਕੋਈ ਟ੍ਰੇਨਰ ਹੈਗਾ ਤੁਹਾਡਾ, ਕੋਈ ਉਸਤਾਦ ਹੈਗਾ?
ਨਹੀਂ ਜੀ ਸਰ, ਮੈਂ ਆਪਣੇ ਵੱਲੋਂ ਖੁਦ ਹੀ ਟ੍ਰੇਨਿੰਗ ਕਰਦਾ ਆ ਰਿਹਾ ਜੀ। ਆਹ ਤੁਸੀਂ ਦੇਖ ਰਹੇ ਹੋ ਇੱਥੇ ਕਮਰੇ ਵਿੱਚ ਆਪਣਾ ਮੇਰਾ ਪਲਾਸਟਿਕ ਦਾ ਵੇਟ ਹੈ ਜੀ, ਇੱਥੇ ਮੈਂ ਆਪਣੀ ਆਪ ਹੀ ਤਿਆਰੀ ਕਰਦਾ ਆ ਰਿਹਾ।
ਹੁਣ ਤੱਕ ਕਿੰਨੇ gold medal?
Sir, national level 'ਤੇ ਮੇਰੇ ਹੁਣ ਤੱਕ 11 ਗੋਲਡ ਮੈਡਲ ਹੈ ਜੀ ਅਤੇ ਇੰਟਰਨੈਸ਼ਨਲ 2018 'ਚੋਂ ਵੀ ਗੋਲਡ ਹੈ ਅਤੇ ਪੰਜਾਬ ਸਰਕਾਰ ਵੱਲੋਂ 2022 ਦੇ ਵਿੱਚ ਮੈਨੂੰ ਸਟੇਟ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਗਿਆ ਜੀ।
ਮਾਯੂਸੀ ਹੁੰਦੀ ਹੈ ਕਦੇ?
ਸਰ, ਬਹੁਤ ਜ਼ਿਆਦਾ ਮਾਯੂਸੀ ਹੁੰਦੀ ਜੀ। ਜੇ ਹੁਣ ਕੋਈ ਮੈਨੂੰ ਪੁੱਛ ਵੀ ਲੈਂਦਾ ਜੀ ਵੀ ਅਗਰ ਤੁਸੀਂ ਗੇਮ ਕਰਦੇ ਹੋ ਜਾਂ ਤੁਸੀਂ ਕਿੱਥੇ ਤੱਕ ਖੇਡੇ ਹੋ, ਤਾਂ ਮੈਨੂੰ ਦੱਸਣ ਲੱਗੇ ਸਰ ਸ਼ਰਮ ਆਉਂਦੀ, ਕਿਉਂਕਿ ਸਰਕਾਰ ਵੱਲੋਂ ਹਾਲੇ ਤੱਕ ਕੋਈ ਹੈਲਪ ਹੀ ਨਹੀਂ ਕੀਤੀ ਗਈ, ਨਾ ਕੋਈ ਜੋਬ ਦਿੱਤੀ ਗਈ ਹੈ ਜੀ, ਨਾ ਕੋਈ ਫਾਈਨੈਂਸ਼ੀਅਲੀ ਹੈਲਪ ਕੀਤੀ ਗਈ ਹੈ, ਤਾਂ ਕਿ ਮੈਂ ਆਪਣੀ ਅੱਗੇ ਵੀ ਗੇਮ ਕੰਟੀਨਿਊ ਕਰ ਸਕਾਂ ਸਰ। ਤਾਂ ਮਾਯੂਸੀ ਬਹੁਤ ਜ਼ਿਆਦਾ ਹੁੰਦੀ, ਤਾਂ ਮੈਨੂੰ ਦੱਸਣ ਲੱਗੇ ਵੀ ਸ਼ਰਮ ਆਉਂਦੀ ਹੈ ਜੀ ਆਪਣੀ ਗੇਮ ਬਾਰੇ ਜਾਂ ਇਹ ਦੱਸਣ ਲੱਗੇ ਕਿ ਮੈਂ ਪਲੇਅਰ ਹਾਂ ਜਾਂ ਇੰਨੇ ਮੈਡਲ ਜਿੱਤ ਚੁੱਕਿਆ ਜੀ। ਔਕੜਾਂ ਬਹੁਤ ਆਈਆਂ ਜੀ, ਜਦੋਂ ਖੇਡਣ ਜਾਈਦਾ ਜੀ ਉਦੋਂ ਵੀ ਬਹੁਤ ਔਕੜਾਂ ਆਉਂਦੀਆਂ ਜੀ। ਕਈ ਵਾਰ ਤਾਂ ਮੈਨੂੰ ਇੱਥੇ ਤੱਕ ਕਿਹਾ ਜਾਂਦਾ ਕਿ ਤੂੰ ਹੈਂਡੀਕੈਪ ਹੀ ਨਹੀਂ, ਤਾਂ ਉੱਥੇ ਬਹੁਤ ਕੁਛ ਝੱਲਣਾ ਪੈਂਦਾ ਜੀ। ਅਤੇ ਇੱਥੇ ਵੀ ਆਪਣੇ ਅਲੱਗ ਅਲੱਗ ਵਿਭਾਗਾਂ ਵਿੱਚ ਜਦੋਂ ਮੈਂ ਗਿਆ ਜੀ, ਆਪਣਾ ਮਾਣ ਸਨਮਾਨ ਜੋ ਮੇਰਾ ਬਣਦਾ ਸੀ, ਜਿਵੇਂ ਪਹਿਲਾਂ ਮੈਂ ਅਵਾਰਡ ਲੈਣ ਦੇ ਲਈ, ਤਾਂ ਉੱਥੇ ਮੇਰੀ ਫਾਈਲ ਕਈ ਵਾਰ ਐਕਸੈਪਟ ਹੀ ਨਹੀਂ ਕੀਤੀ ਗਈ ਜੀ। ਮੇਰੀ ਫਾਈਲ ਮੈਨੂੰ ਵਾਪਸ ਕੀਤਾ ਗਿਆ ਜੀ ਆਪਣੇ ਦਫ਼ਤਰਾਂ ਵਿੱਚੋਂ। ਅਤੇ ਕਈ ਵਾਰ ਮੈਨੂੰ ਆਪਣੇ ਇੱਥੇ ਤੱਕ ਆ ਜਾਂਦੇ ਨੌਬਤ ਕਿ ਮੈਨੂੰ ਉਹਨਾਂ ਨੇ ਸ਼ੂਜ਼ ਲਾ ਕੇ ਦਿਖਾਉਣਾ ਪੈਂਦਾ ਜੀ ਕਿ ਮੈਂ 80% ਹੈਂਡੀਕੈਪ ਹਾਂ, ਤਾਂ ਜੋ ਅਗਲੇ ਸਾਹਮਣੇ ਵਾਲਿਆਂ ਨੂੰ ਪਤਾ ਲੱਗ ਸਕੇ। ਸਰ, ਇਹੀ ਸਮਝ ਨਹੀਂ ਆ ਰਿਹਾ ਜੀ, ਮੈਂ ਇੰਨਾ ਕੁਛ ਕੀਤਾ ਕਿਹਦੇ ਖਾਤਰ ਹੈ, ਇੰਨੇ ਇਹ ਗੇਮ ਕੀਤੀ ਕਿਉਂ ਹੈ। ਹੁਣ ਤਾਂ ਮੈਂ ਪਛਤਾ ਰਿਹਾ ਜੀ, ਇੰਨੇ ਮੈਡਲ ਜਿੱਤਣ ਦੇ ਬਾਵਜੂਦ ਵੀ ਨਾ ਤਾਂ ਮੈਨੂੰ ਕੋਈ ਜੋਬ ਦਿੱਤੀ ਗਈ ਹੈ, ਨਾ ਹੀ ਮੇਰੀ ਕੋਈ ਫਾਈਨੈਂਸ਼ੀਅਲੀ ਹੈਲਪ ਕੀਤੀ ਗਈ ਹੈ। ਜਦ ਕਿ ਮੇਰੇ ਨਾਲ ਮੁੰਡਾ ਆਪਣੇ ਫਰੀਦਕੋਟ ਜ਼ਿਲ੍ਹੇ ਦਾ ਮੁੰਡਾ ਖੇਲੋ ਇੰਡੀਆ ਵਿੱਚੋਂ ਬਰੋਂਜ਼ ਮੈਡਲ ਲੈ ਕੇ ਆਇਆ ਜੀ। ਉੱਥੇ ਦੇ ਖੇਡ ਵਿਭਾਗ ਵੱਲੋਂ ਵੀ ਉਹਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ ਜੀ ਜ਼ਿਲ੍ਹੇ ਦੇ, ਅਤੇ ਨਾਲ ਹੀ MLA ਸਾਹਿਬ ਵੱਲੋਂ ਵੀ ਉਹਨੂੰ ਸ਼ੈਲਿੰਗ ਦਾ ਵੇਟ ਹੁੰਦਾ ਜੀ ਸਾਡਾ, ਜੋ ਐਕਚੁਅਲ ਵੇਟ ਹੁੰਦਾ ਤਿਆਰੀ ਕਰਨ ਲਈ, ਉਹ 90,000 ਦਾ ਦੇਣ ਦਾ ਵਾਅਦਾ ਕੀਤਾ ਗਿਆ ਜੀ। ਜਦ ਕਿ ਮੈਨੂੰ ਉਰੇ ਨਾ ਹੀ ਕਿਸੇ ਨੇ ਪੁੱਛਿਆ ਜੀ, ਨਾ ਹੀ ਇਹ ਪੁੱਛਿਆ ਵੀ ਮੈਂ ਗੇਮ ਕੀ ਕਰਦਾ, ਨਾ ਹੀ ਕੋਈ ਮੁਬਾਰਕਬਾਦ 'ਤੇ ਜੀ। ਉਰੇ ਸ਼ਹਿਰ malerkotla 'ਚ ਤਾਂ ਮੇਰੀ ਕੋਈ ਪੁੱਛ ਗਿਣਤੀ ਨਹੀਂ ਹੋ ਰਹੀ।
ਆਪਦੇ ਬੱਚਿਆਂ ਨੂੰ ਖੇਡਾਂ 'ਚ ਪਾਉਂਗੇ?
ਬਿਲਕੁਲ ਨਹੀਂ ਜੀ, ਜੋ ਮੇਰੇ ਨਾਲ ਹੋ ਰਿਹਾ ਜੀ, ਮੈਂ ਆਪਣੇ ਬੱਚਿਆਂ ਨੂੰ ਕੀ, ਮੈਂ ਜੋ ਮੇਰੇ ਆਲੇ ਦੁਆਲੇ ਦੇ ਜੋ ਮੁੰਡੇ ਮੇਰੇ ਕੋਲ ਟ੍ਰੇਨਿੰਗ ਕਰਦੇ, ਮੈਨੂੰ ਦੇਖ ਕੇ ਉਹ ਨਿਰਾਸ਼ ਹੋਏ ਜੀ ਕਿ ਅਸੀਂ ਗੇਮ ਕਰਨੀ ਹੈ, ਕਿਉਂਕਿ ਹੁਣ ਤੱਕ ਜੀ ਕੀ ਮਿਲਦਾ ਕੀ ਹੈ, ਟਰੋਫੀ ਮਿਲ ਜਾਂਦੀ ਹੈ ਜੀ, ਜਾਂ ਜਿੱਤ ਕੇ ਆਈਦਾ ਤਾਂ ਮੈਡਲ ਮਿਲ ਜਾਂਦਾ, ਨਾ ਤਾਂ ਕੋਈ ਕੈਸ਼ ਅਵਾਰਡ ਮਿਲਦਾ ਜੀ, ਨਾ ਕੋਈ ਜੋਬ ਹਾਲੇ ਤੱਕ ਸਰਕਾਰ ਨੇ ਦਿੱਤੀ। ਤਾਂ ਮੈਂ ਕਿਉਂ ਇਹ 'ਚ ਬੱਚਿਆਂ ਦੀ ਜ਼ਿੰਦਗੀ ਖਰਾਬ ਕਰੂੰਗਾ ਜੀ। ਮੇਰੀ ਤਾਂ ਹੁਣ ਜ਼ਿੰਦਗੀ 23 ਸਾਲ ਹੋ ਗਏ, ਮੈਨੂੰ ਲਗਭਗ ਲੱਗਦਾ ਖਰਾਬ ਹੀ ਹੋ ਚੁੱਕੀ ਹੈ, ਕਿਉਂਕਿ ਸਰਕਾਰ ਬਿਲਕੁਲ ਹੀ ਅਣਦੇਖਾ ਕਰ ਰਹੀ ਹੈ ਮੈਨੂੰ, ਨਾ ਮੈਨੂੰ ਕੋਈ ਜੋਬ ਦਿੱਤੀ ਹੈ, ਨਾ ਕੋਈ ਹੋਰ ਮਾਣ ਸਨਮਾਨ ਹੋ ਰਿਹਾ ਜੀ ਉਰੇ।
ਕਿਹੜੀ ਗੇਮ ਕਰਦੇ ਤੁਸੀਂ?
ਸਰ, ਮੈਂ ਪੈਰਾ ਪਾਵਰ ਲਿਫਟਿੰਗ ਗੇਮ ਕਰਦਾ ਜੀ, ਜੋ ਕਿ ਓਲੰਪਿਕ ਦੇ ਵਿੱਚ ਹੈ ਜੀ। ਓਲੰਪਿਕ ਜੋ 4 ਸਾਲ ਬਾਅਦ ਹੁੰਦੀ ਹੈ, ਉਹਦੇ ਵਿੱਚ ਗੇਮ ਹੈ। ਉਹਦੇ ਜੋ ਮੇਰੇ ਨੈਸ਼ਨਲ ਦੇ ਮੈਡਲ ਹੈ, ਜੋ ਵੀ ਮੈਂ ਮੈਡਲ ਲੈ ਕੇ ਆਇਆ, ਸਾਰੇ ਉਹੀ ਮੈਡਲ ਹੈ ਜਿਹੜੀ ਸਰਕਾਰ ਵੱਲੋਂ ਪੈਰਾ ਪਾਵਰ ਲਿਫਟਿੰਗ ਕਰਾਈ ਜਾਂਦੀ।
ਖਿਡਾਰੀ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਸ ਦੀ ਬਾਂਹ ਫੜਨ, ਉਸ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਜੋ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕੇ। Malerkotla ਤੋਂ ਜ਼ਮੀਲ ਖੇੜੀਵਾਲਾ, PTC news.